ਸਨੌਰ ਪਟਿਆਲਾ ਤੋਂ ਕਿਸਾਨ ਸਾਥੀ ਨੇ ਇਹ ਵੀਡੀਓ ਭੇਜੀ ਹੈ। ਅਠਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਜੋ ਗੜੇਮਾਰੀ ਹੋਈ ਹੈ, ਨੁਕਸਾਨ ਕਾਫੀ ਹੋਇਆ। ਜਿਵੇਂ ਤੁਸੀਂ ਸਕਰੀਨ ਤੇ ਦੇਖਦੇ ਪਏ ਹੋ ਕਿ ਕੋਈ ਛਿੱਟੇ ਹੀ ਵੱਢਤੇ, ਜਿਹੜੀਆਂ ਕਣਕ ਦੀਆਂ ਨਾਲੀਆਂ ਉਹ ਤੋੜ ਦਿੱਤੀਆਂ, ਪੱਤੇ ਤੋੜ ਦਿੱਤੇ ਤੇ ਕਣਕ ਦੇ ਕਾਫੀ ਮਾੜੇ ਹਾਲਾਤ ਨੇ। ਮੈਂ ਸਾਰੇ ਕਿਸਾਨ ਸਾਥੀਆਂ ਨੂੰ ਇੱਕ ਬੇਨਤੀ ਕਰਾਂਗਾ ਕਿ ਦੁੱਖ ਤੁਹਾਡਾ ਜ਼ਰੂਰ ਹੈਗਾ, ਘਾਟਾ ਜ਼ਰੂਰ ਪਿਆ ਹੈ, ਪਰੰਤੂ ਪ੍ਰਮਾਤਮਾ ਦੇ ਰੰਗ ਆਪਾਂ ਨਹੀਂ ਦੇਖ ਸਕਦੇ, ਨਹੀਂ ਲੱਭ ਸਕਦੇ। ਕੱਲ੍ਹ ਹੀ ਇੱਕ ਕਿਸਾਨ ਵੀਰ ਦਾ ਕਮੈਂਟ ਸੀਗਾ ਕਿ ਸਾਡੇ ਇੱਕ ਵਾਰ ਗੜੇ ਪਏ ਸੀ ਤੇ ਅਸੀਂ ਇਹ ਸੋਚਿਆ ਕਿ ਖਾਣ ਜੋਗੇ ਦਾਣੇ ਹੋ ਜਾਣ, ਲੇਕਿਨ ਜਦੋਂ ਖੇਤ ਜਾ ਕੇ ਕੰਬਾਈਨ ਵਾੜੀ ਤੇ ਉਹ ਕਣਕ ਵੱਢ ਕੇ ਵੇਚੀ ਤਾਂ ਪੰਤਾਲੀ ਪੰਤਾਲੀ ਮਣ ਕਿੱਲੇ ਦੀ ਕਣਕ ਨਿਕਲ ਆਈ। ਪ੍ਰਮਾਤਮਾ ਦੇ ਰੰਗ ਨੂੰ ਆਪਾਂ ਨਹੀਂ ਜਾਣ ਸਕਦੇ ਕੀ ਨਿਕਲਣਾ, ਕੀ ਨਹੀਂ ਕੀ ਨਹੀਂ ਨਿਕਲਣਾ। ਇਸ ਕਰਕੇ ਇਹ ਰੱਬ ਦੀਆਂ ਗੱਲਾਂ ਰੱਬ ਤੇ ਛੱਡ ਦਿਓ। ਉਸ ਪ੍ਰਮਾਤਮਾ ਨੇ ਕੀ ਦੇਣਾ, ਕਿੱਥੇ ਰੱਖਣਾ, ਕਿਵੇਂ ਰੱਖਣਾ, ਉਹ ਆਪ ਜਾਣਦਾ ਹੈ। ਚਿੰਤਾ ਨਹੀਂ ਕਰਨੀ, ਉਸਦੇ ਭਾਣੇ ਨੂੰ ਮਿੱਠਾ ਕਰ। ਸਨੌਰ ਪਟਿਆਲਾ ਤੋਂ ਕਿਸਾਨ ਸਾਥੀ ਨੇ ਇਹ ਵੀਡੀਓ ਭੇਜੀ ਹੈ। ਅਠਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਜੋ ਗੜੇਮਾਰੀ ਹੋਈ ਹੈ, ਨੁਕਸਾਨ ਕਾਫੀ ਹੋਇਆ। ਜਿਵੇਂ ਤੁਸੀਂ ਸਕਰੀਨ ਤੇ ਦੇਖਦੇ ਪਏ ਹੋ ਕਿ ਕੋਈ ਛਿੱਟੇ ਹੀ ਵੱਢਤੇ, ਜਿਹੜੀਆਂ ਕਣਕ ਦੀਆਂ ਨਾਲੀਆਂ ਉਹ ਤੋੜ ਦਿੱਤੀਆਂ, ਪੱਤੇ ਤੋੜ ਦਿੱਤੇ ਤੇ ਕਣਕ ਦੇ ਕਾਫੀ ਮਾੜੇ ਹਾਲਾਤ ਨੇ। ਮੈਂ ਸਾਰੇ ਕਿਸਾਨ ਸਾਥੀਆਂ ਨੂੰ ਇੱਕ ਬੇਨਤੀ ਕਰਾਂਗਾ ਕਿ ਦੁੱਖ ਤੁਹਾਡਾ ਜ਼ਰੂਰ ਹੈਗਾ, ਘਾਟਾ ਜ਼ਰੂਰ ਪਿਆ ਹੈ, ਪਰੰਤੂ ਪ੍ਰਮਾਤਮਾ ਦੇ ਰੰਗ ਆਪਾਂ ਨਹੀਂ ਦੇਖ ਸਕਦੇ, ਨਹੀਂ ਲੱਭ ਸਕਦੇ। ਕੱਲ੍ਹ ਹੀ ਇੱਕ ਕਿਸਾਨ ਵੀਰ ਦਾ ਕਮੈਂਟ ਸੀਗਾ ਕਿ ਸਾਡੇ ਇੱਕ ਵਾਰ ਗੜੇ ਪਏ ਸੀ ਤੇ ਅਸੀਂ ਇਹ ਸੋਚਿਆ ਕਿ ਖਾਣ ਜੋਗੇ ਦਾਣੇ ਹੋ ਜਾਣ, ਲੇਕਿਨ ਜਦੋਂ ਖੇਤ ਜਾ ਕੇ ਕੰਬਾਈਨ ਵਾੜੀ ਤੇ ਉਹ ਕਣਕ ਵੱਢ ਕੇ ਵੇਚੀ ਤਾਂ ਪੰਤਾਲੀ ਪੰਤਾਲੀ ਮਣ ਕਿੱਲੇ ਦੀ ਕਣਕ ਨਿਕਲ ਆਈ। ਪ੍ਰਮਾਤਮਾ ਦੇ ਰੰਗ ਨੂੰ ਆਪਾਂ ਨਹੀਂ ਜਾਣ ਸਕਦੇ ਕੀ ਨਿਕਲਣਾ, ਕੀ ਨਹੀਂ ਕੀ ਨਹੀਂ ਨਿਕਲਣਾ। ਇਸ ਕਰਕੇ ਇਹ ਰੱਬ ਦੀਆਂ ਗੱਲਾਂ ਰੱਬ ਤੇ ਛੱਡ ਦਿਓ। ਉਸ ਪ੍ਰਮਾਤਮਾ ਨੇ ਕੀ ਦੇਣਾ, ਕਿੱਥੇ ਰੱਖਣਾ, ਕਿਵੇਂ ਰੱਖਣਾ, ਉਹ ਆਪ ਜਾਣਦਾ ਹੈ। ਚਿੰਤਾ ਨਹੀਂ ਕਰਨੀ, ਉਸਦੇ ਭਾਣੇ ਨੂੰ ਮਿੱਠਾ ਕਰ।